ਭ੍ਰਸ਼ਟ ਸਿਸਟਮ ਹਾਏ ਹਾਏ, ਭ੍ਰਸ਼ਟ ਸਿਸਟਮ ਹਾਏ ਹਾਏ, ਭ੍ਰਸ਼ਟ ਸਿਸਟਮ। ਜਿੰਦਾਬਾਦ, ਇਨਕਲਾਬ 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 ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਕਾਰਨ ਆ ਕੀ ਕਾਰਨ ਹੋ ਸਕਦਾ ਕਿ ਇੰਨੀ ਪੜ੍ਹਾਈ ਕਰਨ ਤੋਂ ਬਾਅਦ ਨੀਟ ਯੂਜੀ, ਉਸ ਤੋਂ ਬਾਅਦ ਐਮਬੀਬੀਐਸ ਦੇ ਐਗਜ਼ਾਮ, ਉਸ ਤੋਂ ਬਾਅਦ ਨੀਟ ਪੀਜੀ, ਮਤਲਬ ਇੰਨਾ।
ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਕਿਵੇਂ ਇਸ ਤੋਂ ਬਚਿਆ ਜਾਵੇ?
ਮੇਰਾ ਨਾਮ ਡਾਕਟਰ ਰਮਨਦੀਪ ਸਿੰਘ ਹੈ ਸਰ, ਮੈਂ ਆਰਡੀਏ ਪਟਿਆਲਾ ਦਾ ਪ੍ਰੈਜ਼ੀਡੈਂਟ ਹਾਂ ਸਰ।
ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ।
ਸਰ, ਆਪਣੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਨੂੰ ਵੀਹ ਜੁਲਾਈ ਨੂੰ ਡਾਕਟਰ ਸੁਬਾਸ਼ਿਨੀ, ਜਿਹੜੇ ਥਰਡ ਈਅਰ ਐਨਸਥੀਸੀਆ ਰੈਜ਼ੀਡੈਂਟ ਤਾਮਿਲਨਾਡੂ ਚੇਨਈ ਤੋਂ, ਉਹਨਾਂ ਦੇ ਵੱਲੋਂ ਇਸ ਹਸਪੀਟਲ ਦੇ ਜਿਹੜੇ ਟੌਕਸਿਕ ਬਿਹੇਵੀਅਰ ਤੇ ਓਵਰਬਰਡਨ ਤੇ ਇਲੀਗਲ ਡਿਊਟੀਆਂ ਤੇ ਪੂਰਾ ਟੌਕਸਿਕ ਬਿਹੇਵੀਅਰ ਕਰਕੇ, এনवायरमेंਟ ਕਰਕੇ ਉਹਨਾਂ ਨੇ ਸੁਸਾਈਡ ਕਮਿਟ ਕੀਤੀ ਸੀ।
ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ।
ਅੱਜ ਉਹਨਾਂ ਦੀ ਬਰਸੀ ਨੂੰ ਅਸੀਂ ਉਹਨਾਂ ਦੀ ਇੱਕ ਨਿੱਘੀ ਯਾਦ ਨਾਲ, ਤਾਂ ਜੋ ਇੱਕ ਵਾਰੀ ਕਿ ਇਹ ਇੱਕ ਥੋੜ੍ਹਾ ਜਿਹਾ ਚੇਂਜ ਆਵੇ, ਬਦਲਾਵ ਆਵੇ, ਕਿਉਂਕਿ ਇੱਕ ਸਾਲ ਤੋਂ ਇਸ ਕਾਲਜ ਵਿੱਚ ਰੈਜ਼ੀਡੈਂਟ ਡਾਕਟਰਾਂ ਦੇ, ਇੰਟਰਨਾਂ ਤੇ ਮੈਡੀਕਲ ਸਟੂਡੈਂਟ ਦੇ ਵਿੱਚ ਉਹਨਾਂ ਦੀ ਰਹਿਣੀ ਸਹਿਣੀ ਦੇ ਵਿੱਚ ਕੋਈ ਬਦਲਾਵ ਨਹੀਂ ਹੈ।
ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ?
ਤੇ ਅੱਜ ਇੱਕ ਉਹਨਾਂ ਦੀ ਮਿੱਠੀ ਨਿੱਘੀ ਯਾਦ ਵਾਸਤੇ ਅਸੀਂ ਇੱਕ ਰੋਸ ਕਰ ਰਹੇ ਹਾਂ, ਕੈਂਡਲ ਮਾਰਚ ਕਰ ਰਹੇ ਹਾਂ।
ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ।
ਸਿਰਫ ਕੈਂਡਲ ਮਾਰਚ ਕਰ ਰਹੇ ਜਾਂ ਹੋਰ ਵੀ ਕੋਈ ਮੰਗ ਰੱਖੀ
ਕਿਵੇਂ ਇਸ ਤੋਂ ਬਚਿਆ ਜਾਵੇ?
ਸਾਡੀ ਸਰ ਮੰਗ ਸਰਕਾਰ ਤੇ ਆਪਣੇ ਉੱਚ ਅਹੁਦਿਆਂ ਤੇ ਬੈਠੇ ਅਥਾਰਟੀਜ਼ ਤੋਂ ਇਹੀ ਹੈ ਕਿ ਆਪਣੇ ਇੰਡੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਆਪਣਾ ਸੁਸਾਈਡ ਰੇਟ ਮੈਡੀਕਲ ਸਟੂਡੈਂਟਸ ਦੇ ਵਿੱਚ ਇੰਨਾ ਵੱਧ ਚੁੱਕਿਆ ਹੈ।
ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਕਿਵੇਂ ਇਸ ਤੋਂ ਬਚਿਆ ਜਾਵੇ?
ਤੁਸੀਂ ਹੁਣ ਦੇਖੋਗੇ, ਪਰਸੋਂ ਦੀ ਗੱਲ ਹੈ ਕਿ ਪੂਰੇ ਇੰਡੀਆ ਦੇ ਵਿੱਚ ਚਾਰ ਤੋਂ ਪੰਜ ਜਗ੍ਹਾ ਸੁਸਾਈਡਸ ਨੂੰ ਕੀਤਾ ਗਿਆ।
ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ।
ਇਹਦਾ ਕੋਈ ਨਾ ਕੋਈ ਰੀਜ਼ਨ ਹੈ। ਹੁਣ ਇਹ ਕਿਤੇ ਨਾ ਕਿਤੇ ਪੁਰਾਣੇ ਬਾਬਾ ਆਦਮ ਦੀ ਆਪਾਂ ਨੂੰ ਸੋਚ ਨੂੰ ਛੱਡ ਕੇ ਕੁਝ ਨਵੇਂ ਇੱਦਾਂ ਦੇ ਚੇਂਜਸ ਲੈ ਕੇ ਆਉਣੇ ਚਾਹੀਦੇ ਨੇ, ਜਿਨ੍ਹਾਂ ਲਈ ਰੈਜ਼ੀਡੈਂਟ ਡਾਕਟਰ ਮੋਟੀਵੇਸ਼ਨ ਬਣੇ, ਕਿਉਂਕਿ ਇਹਨਾਂ ਨੇ ਮਰੀਜ਼ ਦੇਖਣੇ ਨੇ।
ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ।
ਜਦੋਂ ਇਹ ਮਰਨ ਲੱਗ ਗਏ ਜਾਂ ਇਸ ਅਨੀਂਦਰੇ ਰਹਿਣ ਲੱਗ ਗਏ, ਭੁੱਖੇ ਪਿਆਸੇ ਰਹਿਣ ਲੱਗੇ, ਜਾਂ ਇਹਨਾਂ ਦੇ ਕੋਲ ਰਹਿਣ ਨੂੰ ਕੋਈ ਚੱਜ ਦੀ ਥਾਂ ਤੇ ਇੱਕ ਪਾਣੀ ਪੀਣ ਤੋਂ ਲੈ ਕੇ ਇੱਕ ਬਾਥਰੂਮ ਤੱਕ ਜਦੋਂ ਫੈਸਿਲਿਟੀ ਨਾ ਹੋਵੇ, ਤਾਂ ਇਹਨਾਂ ਦੇ ਵੱਲੋਂ ਇਹ ਚੀਜ਼ਾਂ ਹੁੰਦੀਆਂ ਨੇ।
ਕਿਵੇਂ ਇਸ ਤੋਂ ਬਚਿਆ ਜਾਵੇ? ਕੀ ਇਸ ਦਾ ਸੋਲੂਸ਼ਨ ਹੈ? ਸਾਡਾ ਮਕਸਦ ਇਹੀ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਹੋਣ। ਕਿਵੇਂ ਇਸ ਤੋਂ ਬਚਿਆ ਜਾਵੇ?
ਉਹ ਪੰਜਾਬ ਦੇ ਮਰੀਜ਼ਾਂ ਨੂੰ ਕਿੱਦਾਂ ਦੇਖਣਗੇ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਦੇਖਣਗੇ, ਜਿਹੜਾ ਆਪ ਹੀ ਮਰਨ ਦੇ ਕੰਢੇ ਪਹੁੰਚਿਆ ਆ?
ਕੀ ਇਸ ਦਾ ਸੋਲੂਸ਼ਨ ਹੈ?